ਚੱਲ ਰਿਹਾ ਪੂਰੇ ਜੋਰਾਂ ਸ਼ੋਰਾਂ ਤੇ ਮੈਚ, ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਮੈਚ। ਹੂੰ ਇੱਧਰ ਨਿਆਣੇ ਖੇਲਣ ਲੱਗੇ ਆ, ਉਧਰ ਕਲੱਬ ਆ ਪਿੰਡ ਦਾ। ਠੀਕ ਹੈ ਜੀ, ਪੂਰੀ ਖੱਪ ਪੈ ਰਹੀ ਆ। ਉਹ ਹੂੰ ਆਹੋ, ਉਹ ਪੈਚ ਦਿਖਾ ਲਈ। ਕਲੱਬ ਵੀ ਦਿਖਾ ਲਦੇ ਆ ਤੁਹਾਨੂੰ ਅੰਦਰੋਂ ਸਾਰਾ। ਠੀਕ ਹੈ ਜੀ, ਬਾਲ ਬੋਲ ਚੱਲਦੀ ਤੇ ਕਲੱਬ ਦਿਖਾ।
ਕੀ ਨਾਮ ਸੀਗਾ ਉਹਦਾ? ਨਾਮ ਕੀ ਸੀਗਾ? ਬਾਬਾ ਜੀ, ਬਾਬਾ ਜੀ।
ਤੇ ਸਾਈਕਲੀਆਂ ਵਗੈਰਾ ਲੱਗੀਆਂ, ਮੋਟਰਸਾਈਕਲ ਲੱਗੇ ਆ ਸਾਰੇ ਹੀ। ਉਹਦਾ ਕਲੱਬ ਆ, ਇਹਦੇ ਮਿਹਨਤ ਮੁਹਨਤ ਲਾਉਣ ਆਉਂਦੇ ਆ। ਅੱਗੇ ਤਾਂ ਤੁਸੀਂ ਦੇਖਿਆ ਕਈ ਵਾਰੀ ਬਲੌਗ ਦੇ ਵਿੱਚ ਹਨਾ, ਸਾਰਾ ਹੀ ਸਾਰਾ ਹੀ ਦੇਖਿਆ ਬਲੌਗ 'ਚ। ਮਿਹਨਤ ਸ਼ੁਰੂ ਕਰਨੀ ਦੁਬਾਰਾ, ਵਿੱਚੇ ਛੱਡ ਦਿੱਤੀ ਸੀ। ਠੀਕ ਹੈ ਜੀ, ਤੇ ਆਹ ਸਾਡੀ ਗਰਾਊਂਡ ਪਿੰਡ ਦੀ। ਇੱਧਰ ਨਿਆਣੇ ਖੜੇ ਆ। ਪੈਚ ਉਹ ਚੱਕ ਛੱਕਾ। ਹੂੰ ਰੌਲਾ ਦੇਖ ਲਓ ਕਿੱਦਾਂ ਪਾ ਰਿਹਾ ਨਿਆਣਿਆਂ ਦਾ। ਇੱਧਰ ਨਿਆਣੇ ਪਟਾਕੇ ਚਲਾ ਰਹੇ ਆ। ਠੀਕ ਹੈ ਜੀ। ਹੂੰ ਹੋ ਗਿਆ, ਨਿਆਣੇ ਪਟਾਕੇ ਵਜਾਈ ਜਾਂਦੇ ਵਿੱਚ। ਓ ਚੱਕ, ਓਏ ਬੈਟ ਹੀ ਛੱਡ ਦਿੱਤਾ ਹੱਥੋਂ। ਠੀਕ ਆ, ਬੈਟ ਹੀ ਨਿਕਲ ਗਿਆ। ਸਿਰਾ ਹੀ ਕਰਤਾ ਸਿਰਾ ਹੀ। ਠੀਕ ਹੈ ਜੀ, ਕੱਲ ਤੋਂ ਖੇਲਿਆ ਕਰੀਏ ਆਪਾਂ ਵੀ। ਚੌਥੀ ਬਾਲ।
ਹਨੇਰਾ ਹੋਈ ਜਾਂਦਾ, ਉਹ ਤਾਂ ਸ਼ਾਮ ਦਾ ਵੇਲਾ, ਤੂੰ ਰੋਜ਼ ਖੇਡਦੇ ਮੇਰੇ ਖਿਆਲ ਨਾਲ। ਇਹ ਪੱਕੀ ਪਿੱਚ ਜਿਹਾ ਜਿੱਦਾਂ ਰੱਖੀ ਹੋਆ। ਠੀਕ ਆ, ਪੈ ਗਿਆ ਰੌਲਾ। ਹੂੰ
ਗ੍ਰਿਪ ਨਹੀਂ ਦਿੰਦਾ ਪਿਆ ਅੱਗੋਂ ਮੈਂ ਕਿੱਦਾਂ ਮੇਰੇ
ਟਾਇਰ ਟੂਰ ਉੱਦਾਂ ਰੱਖਿਆ ਸਾਰਾ ਖੇਲਣ ਨੂੰ। ਠੀਕ ਹੈ ਜੀ। ਇੱਕ ਗੇਂਦ ਪਈ, ਖਤਮ। ਇੱਕ ਬਾਲ ਪਈ ਆ। ਗਰਾਊਂਡ ਤਾਂ ਉਦੋਂ ਸਾਡੇ ਪਿੰਡ ਦੀ ਕਾਫੀ ਵੱਡੀ ਆ। ਠੀਕ ਹੈ ਜੀ, ਮਿਹਨਤ ਵੀ ਮੁੰਡੇ ਲਾਉਂਦੇ ਆ, ਕਲੱਬ ਵੀ ਦੋ ਬਣ ਗਏ। ਠੀਕ ਹੈ ਜੀ, ਨਿਆਣੇ ਪਟਾਕੇ ਵੀ ਆਈ ਜਾਂਦੇ ਆ। ਆਹ ਸਕੂਲ ਆ ਸਾਡੇ ਪਿੰਡ ਦਾ, ਵੱਡਾ ਸਕੂਲ ਉੱਦਾਂ ਕਹਿ ਦਿੰਦੇ ਆ ਜਿੱਦਾਂ। ਠੀਕ ਹੈ ਜੀ, ਪੰਜਵੀਂ ਤੱਕ ਦਾ ਉੱਧਰ ਆ। ਠੀਕ ਹੈ ਜੀ, ਇੱਧਰ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਆ, ਉਦੋਂ ਬਾਅਦ ਬੜੇ ਪਿੰਡ। ਠੀਕ ਹੈ ਜੀ, ਤੇ ਚਲੋ ਜੀ, ਤੇ ਖਤਮ ਖਤਮ ਹੋ ਗਿਆ ਮੇਰੇ ਖਿਆਲ ਨਾਲ ਮੈਚ। ਠੀਕ ਹੈ ਜੀ, ਤੇ ਇੱਕ ਸਕੂਲ ਸਾਡੇ ਉੱਧਰ ਆ ਸੜਕ ਤੇ। ਠੀਕ ਹੈ ਜੀ, ਅੱਡੇ ਵਾਲਾ ਇੱਕ ਇਹ, ਤੇ ਗਰਾਊਂਡ ਅੰਦਰ ਵੀ ਉੱਦਾਂ ਜਾਣੀ ਕਿ ਫੁੱਟਬਾਲ ਜਾਂ ਵਗੈਰਾ ਲਈ, ਚਿੜੀ ਛਿੱਕਾ ਵਗੈਰਾ ਇਹ ਸਾਰਾ ਬਣਿਆ ਹੋਇਆ ਨਾ ਸਾਰਾ ਹੀ, ਤੇ ਸੈੱਟ ਠੀਕ ਆ। ਠੀਕ ਹੈ ਜੀ, ਤੇ ਇੱਧਰ ਛੱਪੜ ਸਾਰਾ ਹੀ।
ਭੈਣ ਚੋ ਕਰੇ ਬੱਲੇ ਬੱਲੇ ਸਾਹਿਬ
ਹੂੰ ਕਿੱਦਾਂ ਵੇ?
ਵਧੀਆ।
ਠੀਕ ਹੈ,
ਬਈ ਮੈਂ ਨਾ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਟੱਕਰਦੇ ਹਾਂ ਅਗਲੇ ਬਲੌਗ ਦੇ ਵਿੱਚ। ਠੀਕ ਹੈ ਜੀ, ਹੁਣ ਬਲੌਗ ਲਗਾਤਾਰ ਆਉਂਦੇ ਰਹਿਣਗੇ, ਸ਼ੁਗਲ ਮੇਲੇ ਵਾਲੇ ਜਾਂ ਹੋਰ ਆ ਨਾ ਸਾਰੇ ਹੀ। ਤੇ ਆਊਟ ਹੋ ਗਿਆ। ਠੀਕ ਹੈ, ਉਹ ਬਾਲ ਫੜਾ ਦੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।